ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਜਿਵੇਂ ਕਿ ਮੈਂ ਰੈਸਿਪੀ ਬਣਾਈ ਸੀਗੀ ਜੀ ਇੱਕ ਮੇਥਿਆਂ ਦੀ ਭੁਰਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੁਸੀਂ ਵੀ ਸਭ ਨੇ ਇਹ ਗੱਲ ਕਹੀ ਵੀ ਬਹੁਤ ਹੀ ਭਾਈ ਅਸੀਂ ਵੀ ਬਣਾਈ ਸੀ, ਬਹੁਤ ਹੀ ਸਵਾਦ ਲੱਗਦੀ ਆ। ਇਸ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਹੋਰ ਵੀ ਹੋਈਆਂ ਸੀਗੀਆਂ। ਸੋ ਫਿਰ ਰਹੇ ਹਾਂ ਜੀ ਰਸੋਈ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਇੱਕ ਘਰ ਹੁੰਦਾ ਜੀ ਰਸੋਈ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਲੇਡੀਜ਼ ਜਿੱਦਾਂ ਕਿ ਹੁਣ ਉਹਨਾਂ ਦੀ ਮੇਨ ਚੀਜ਼ ਹੁੰਦੀ ਹੈ ਜੀ ਰਸੋਈ, ਗ੍ਰਹਿਣੀ ਕਿਹਾ ਜਾਂਦਾ ਜਿਹਨੂੰ, ਹੈ ਨਾ। ਜਿਵੇਂ ਕਹਿ ਦਿੰਦੇ ਆ ਵੀ ਜੇ ਪਤੀ ਰੁੱਸ ਜਾਵੇ ਤਾਂ ਉਹਨੂੰ ਕਿੱਦਾਂ ਮਨਾਉਣਾ, ਤਾਂ ਉਹਦਾ ਪੇਟ ਦੇ ਰਸਤੇ 'ਚ ਹੋ ਕੇ ਗੁਜ਼ਰਦਾ ਹੈ ਜੀ। ਵੀ ਮਤਲਬ ਉਹਨੂੰ ਵਧੀਆ ਵਧੀਆ ਜਿਹੇ ਪਕਾ ਪਕਵਾਨ ਬਣਾ ਕੇ ਖਿਲਾ ਦਿਓ ਤਾਂ ਫਿਰ ਭਾਈ ਪਤੀ ਖੁਸ਼ ਹੋ ਜਾਂਦਾ ਹੈ, ਹੈ ਨਾ। ਇੱਦਾਂ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ। ਤੇ ਲੱਗੇ ਆ ਜੀ ਅਸੀਂ ਲਾਲ ਪਰੀ ਬਣਾਉਣ। ਲਾਲ ਪਰੀ ਦਾ ਮਤਲਬ ਹੈਗਾ ਏ ਜੀ ਆਪਣੀਆਂ ਗਾਜਰਾਂ, ਕੈਰਟ, ਤੇ ਨਾਲ ਰੱਖੇ ਹੋਏ ਆ ਜੀ ਅਸੀਂ ਪਟੈਟੋ ਤੇ ਅਨੀਅਨ ਹੋ ਗਿਆ, ਟਮਾਟੋ ਹੋ ਗਏ, ਇਹਦੇ ਵਿੱਚ ਜਿੰਜਰ ਹੋ ਗਿਆ, ਇਹਦੇ ਵਿੱਚ ਆਪਣੀ ਚਿਲੀ ਹੋ ਗਈ, ਵਿੱਚ ਅਸੀਂ ਪਾਇਆ ਵਾ ਏ ਜਿੰਜਰ ਗਾਰਲਿਕ ਪੇਸਟ, ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ, ਹਾਂ ਉਹ ਵੀ ਹੈ ਜੀ, ਤੇ ਆਪਣਾ ਮੇਨ ਮਸਾਲਾ।
ਹੂੰ ਹੂੰ ਹੂੰ।
ਤੇ ਹੁਣ ਆਪਣਾ ਆਇਲ ਆ ਜਿਹੜਾ ਹੋਟ ਹੋਟ ਹੋ ਗਿਆ। ਅੱਜ ਅਸੀਂ ਥੋੜੀ ਥੋੜੀ ਇੰਗਲਿਸ਼ ਬੋਲਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਜਿਹੜਾ ਆਇਲ ਆ ਉਹ ਹੋਟ ਹੋਟ ਹੋ ਗਿਆ।
ਹੀਟ ਹੋ ਗਿਆ।
ਹਾਂ, ਅਸੀਂ ਇਹਦੇ ਵਿੱਚ ਪਾਵਾਂਗੇ ਕਿਊਮਨ ਸੀਡਸ, ਠੀਕ, ਤੇ ਥੋੜੇ ਜਿਹੇ ਇਹਦੇ ਵਿੱਚ ਵੀ ਕਲੌਂਜੀ ਪਾਈ ਵੀ, ਮੇਥੇ ਪਾਏ ਵੀ, ਥੋੜਾ ਜਿਹਾ ਹਿੰਟ ਇਹ ਵੀ ਪਾਵਾਂਗੇ ਕਿਉਂਕਿ ਸਾਡੇ ਦੇ ਕੋਲ ਇਸ ਟਾਈਮ ਹਿੰਗ ਨਹੀਂ ਹੈਗੀ, ਇਸ ਕਰਕੇ।
ਹੂੰ।
ਤੇ ਇਹਨੂੰ ਆਪਾਂ ਕਰਾਂਗੇ ਥੋੜਾ ਥੋੜਾ ਜਿਹਾ ਬਰਾਊਨ।
ਹਿੰਗ ਤਾਂ ਬਾਅਦ ਚੋਂ ਵੀ ਗੇਰ ਹੋ ਜਾਂਦੀ ਆ।
ਹਾਂਜੀ, ਗੇਰ ਹੋ ਜਾਂਦੀ ਬਾਅਦ ਚੋਂ ਵੀ ਤਾਂ।
ਹੂੰ
ਤੇ ਹੋ ਗਏ ਜੀ ਆਪਣੇ ਇਹ ਜਲ ਵੀ ਨਾ ਜਾਣ। ਹੁਣ ਆਪਾਂ ਪਾਵਾਂਗੇ ਜੀ ਵਿੱਚ ਅਨੀਅਨਸ, ਅਨੀਅਨਸ ਨਹੀਂ ਕਹਿੰਦੇ ਹੁੰਦੇ ਆ। ਥੋੜੀ ਜਿਹੀ ਹਾਸੀ ਮਜ਼ਾਕ ਵੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਆ।
ਹੂੰ
ਜੇ ਲਾਈਫ ਸੀਰੀਅਸ ਹੈ ਚੱਲੀ ਗਈ ਤਾਂ ਸਾਨੂੰ ਕਈ ਬਿਮਾਰੀਆਂ ਨੇ ਘੇਰ ਲੈਣਾ ਜੀ, ਟੈਨਸ਼ਨਾਂ ਨੇ ਘੇਰ ਲੈਣਾ, ਅਸੀਂ ਖੁਸ਼ ਰਹਿਣਾ ਹੀ ਨਹੀਂ ਹੈਗਾ। ਅਸੀਂ ਪਰਮਾਤਮਾ ਨੂੰ ਕੋਸੀ ਜਾਣਾ ਵੀ ਹੇ ਰੱਬਾ ਸਾਡੇ ਨਾਲ ਇਦਾਂ ਕਿਉਂ ਕੀਤਾ, ਇਦਾਂ ਕਿਉਂ ਕੀਤਾ। ਸੋ ਮੈਂ ਬਹੁਤ ਹੀ ਲੱਕੀ ਮੰਨਦੀ ਹਾਂ ਆਪਣੇ ਆਪ ਨੂੰ। ਜੇ ਮੇਰੀ ਵੀਡੀਓ ਸਮਝ ਲਓ ਦਸ ਹਜ਼ਾਰ ਬੰਦਾ ਦੇਖਦਾ, ਜੇ ਦਸ ਹਜ਼ਾਰ ਚੋਂ ਸਿਰਫ ਪੰਜ ਜਾਣੇ ਵੀ ਹੱਸ ਗਏ ਮੰਨ ਲਓ ਮੇਰੀ ਵੀਡੀਓ ਦੇਖ ਕੇ, ਚਾਹੇ ਮੈਨੂੰ ਮਜ਼ਾਕ ਦਾ ਹੀ ਪਾਤਰ ਸਮਝ ਰਹੇ ਆ ਮੰਨ ਕੇ ਚਲੋ, ਤਾਂ ਵੀ ਮੇਰੀ ਵੀਡੀਓ ਬਹੁਤ ਜ਼ਿਆਦਾ ਸਕਸੈਸ ਹੈ, ਠੀਕ। ਤੇ ਆਹ ਦੇਖੋ ਜੀ ਇੱਧਰ ਪਿਆਜ਼ ਆਪਣੇ ਲੱਗੇ ਜੀ ਹੁਣ ਰੰਗਤ ਜਿਹਨੂੰ ਕਹਿ ਦਿੰਦੇ ਆਪਾਂ ਦੇਣ।
ਹੁਣ ਯਾਦ ਆਇਆ ਜੀ ਮੈਨੂੰ, ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਸੀਗਾ ਵੀ ਇੱਕ ਜਿੰਜਰ ਪੀਸਿਆ ਹੋਇਆ ਹੈ, ਇੱਕ ਚਿਲੀ ਪੀਸੀ ਵੀ ਹੈ, ਇੱਕ ਗਾਰਲਿਕ।
ਹੂੰ।
ਗਾਰਲਿਕ ਆਪਾਂ ਲਸਣ ਨੂੰ ਕਹਿ ਦਿੰਦੇ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਜਿੰਜਰ ਆਪਾਂ ਅਦਰਕ ਨੂੰ ਕਹਿ ਦਿੰਦੇ ਆ, ਚਿਲੀ ਮਿਰਚਾਂ ਨੂੰ ਕਹਿ ਦਿੰਦੇ ਆ, ਠੀਕ। ਤੇ ਹੁਣ ਆਪਾਂ ਦਿੰਦੇ ਆ ਜੀ ਇਹਨੂੰ ਟਾਈਮ ਥੋੜਾ ਜਿਹਾ ਭੁੰਨਣ ਤੋਂ ਭਾਈ, ਹੋਰ ਕੀ ਚਾਹੀਦਾ ਇਹਨੂੰ। ਲਓ ਜੀ ਬੜੇ ਹਲਵਾਈ ਸਾਹਿਬ, ਮੈਂ ਜ਼ਿਆਦਾ ਉੱਚੀ ਆ।
ਮੇਰੀ ਹੀਰ ਵਾਲੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਤੁਹਾਡੇ ਵਾਲੀ ਹੀਲ ਪਾ ਕੇ ਤਾਂ ਵਾਹਿਗੁਰੂ ਹੋ ਜਾਣਾ ਮੇਰਾ ਕੰਮ।
ਗੱਲ ਆਏ ਆ ਵੀ ਭਾਈ ਲੈ ਇਹ
ਮੈਨੂੰ ਦੇਖ ਆ ਜਾ ਆ। ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣੋ, ਸੌਰੀ, ਪਹਿਲਾਂ ਮੇਰੇ ਪੁੱਤ ਨੂੰ ਮਿਲੋ ਜੀ ਸਾਰੇ ਜਾਣੇ।
ਸਬਜੀ,
ਸਤਿ ਸ਼੍ਰੀ ਅਕਾਲ ਜੀ ਸਾਰੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਐਗਜ਼ਾਮ ਚੱਲ ਰਹੇ ਆ, ਬਹੁਤ ਸੋਹਣੇ ਹੋ ਰਹੇ ਆ।
ਮੇਰੇ ਸੋਲਾਂ ਤਰੀਕ ਨੂੰ,
ਅੱਛਾ, ਸੋਲਾਂ ਤਰੀਕ ਤੋਂ ਸਟਾਰਟ ਹੋਣੇ ਹਨਾ। ਚਲੋ ਠੀਕ ਆ, ਹੁਣ ਜਾ ਕੇ ਖੇਲ ਲਓ।
ਪਰਸੋਂ ਨੂੰ ਮੀਡੀਅਮ।
ਠੀਕ ਆ, ਜਾਓ ਖੇਲੋ ਹੁਣ।
ਗੱਲ ਹੈਗੀ ਏਦਾਂ,
ਉਦਾਂ ਹੀ ਆ।
ਗਾਜਰਾਂ ਦੀ ਬਣ ਰਹੀ ਆ ਸਬਜ਼ੀ
ਹੂੰ
ਲਾਲ ਪਰੀ
ਹੈ,
ਲਾਲ ਪਰੀ।
ਲਾਲ ਪਰੀ। ਹਾਂ, ਤੇ ਸਬਜ਼ੀ ਬਾਈ ਗਾਜਰਾਂ ਦੀ ਵੀ ਬਹੁਤ ਸਵਾਦ ਲੱਗਦੀ ਆ ਨਾ। ਗਾਜਰਾਂ ਹੋ ਗਈਆਂ, ਗੋਭੀ ਹੋ ਗਈ, ਸਿਆਲ ਸਿਆਲ ਦੀਆਂ ਆਈਟਮਾਂ ਦੱਸਦਾ ਮੈਂ ਤੁਹਾਨੂੰ।
ਤੇ ਮਟਰ।
ਮਟਰ ਤਾਂ ਚਲੋ ਭਲਾ ਆਲਮੋਸਟ।
ਗਾਜਰਾਂ, ਮਟਰ, ਗੋਭੀ, ਆਲੂ, ਇਹ ਚਾਰੇ ਚੀਜ਼ਾਂ ਦੀ ਜੇ ਸਬਜ਼ੀ ਸਵਾਦ ਲੱਗਦੀ ਹੈ ਇਕੱਠੀ ਬਣੇ।
ਆਲੂ ਤੇ ਸਦਾ ਬਹਾਰ ਆਏ ਤਾਂ ਮੁੱਕਦੇ ਹੀ ਨਹੀਂ, ਆਲੂ ਇਹ ਆਲੂ ਹੋਈ ਪਈ ਆ।
ਤੇ ਅੱਜ ਹੁਣ ਫਿਲਹਾਲ ਬਣ ਰਹੀ ਹੈ ਜੀ ਗਾਜਰਾਂ ਦੀ ਸਬਜ਼ੀ। ਆਲੂ ਅਤੇ ਗਾਜਰਾਂ, ਮਟਰ ਵੀ ਪਾਉਣੇ ਆ?
ਪਾ ਦੇਣੇ,
ਅੱਜ ਸੋਹਣੇ ਲੱਗਦੇ ਆ।
ਮਟਰ ਪਾਉਣੇ ਆ?
ਹਾਂ ਨਹੀਂ
ਖਿੱਲਰਵੇਂ ਜੇ ਗੇਰ ਦੇਣੇ ਆ।
ਥੋੜੇ ਅੱਜ ਸੋਹਣੇ ਲੱਗਦੇ ਆ, ਕਿਆ ਗੱਲ ਆ?
ਲੈ, ਮੈਂ ਦੁੱਧ ਵਾਲੇ ਕੱਪੜਿਆਂ 'ਚ ਫਿਰਦਾ ਹਾਂ ਜੀ।
ਸੋਹਣੇ ਲੱਗ ਬਾਈ ਦੀਦੀ, ਸੋਹਣੇ ਲੱਗਦੇ ਨਾ ਤੁਹਾਡਾ ਦਿਓਰ।
ਹੂੰ।
ਚਲੋ ਭਾਈ ਕੋਈ ਗੱਲ ਨਹੀਂ। ਤੇ
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਿਵੇਂ ਨਾ ਹਮੇਸ਼ਾ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲ ਚੱਲਦੀ ਹੁੰਦੀ ਹੈ ਵੀ ਇੱਕ ਹਸਬੈਂਡ ਨੂੰ ਆਪਣੀ ਵਾਈਫ ਨੂੰ ਨਾ ਹਫ਼ਤੇ 'ਚ ਨੂੰ ਦੋ ਕੁ ਵਾਰ ਉਹਦੀ ਤਾਰੀਫ ਕਰ ਦੇਣੀ ਚਾਹੀਦੀ, ਤਾਂ ਉਹ ਬਹੁਤ ਖੁਸ਼ ਫਿਰੀ ਜਾਂਦੀ ਆ।
ਹੂੰ।
ਸਿੱਧੀ ਜੀ ਗੱਲ ਆ। ਐਦਾਂ ਹੀ ਜੇ ਵਾਈਫ ਵੀ ਆਪਣੇ ਹਸਬੈਂਡ ਦੀ ਦੋ ਕੁ ਦਿਨ ਤਾਰੀਫ ਕਰ ਦੇਵੇ, ਉਹ ਵੀ ਵਧੀਆ ਗੱਲ ਹੋ ਜੂਗੀ।
ਮੁੜ ਕੇ ਬਾਹਰ ਜਿੰਨਾ ਮਰਜ਼ੀ ਲੜ ਲਵੇ ਹਨਾ।
ਮੁੜ ਕੇ ਬਾਅਦ 'ਚ ਜਿੰਨਾ ਮਰਜ਼ੀ।
ਹਾਂ
ਨਹੀਂ, ਇੱਕ ਮਿੰਟ ਦੱਸੋ, ਵਧੀਆ ਗੱਲ ਨਹੀਂ ਜੀ ਇਹ?
ਹਾਂ, ਨਹੀਂ ਗੱਲ ਤਾਂ ਠੀਕ ਆ। ਤਾਰੀਫ ਤਾਂ ਦੇਖੋ ਇੱਕ
ਫਿਰ ਤੁਸੀਂ ਮੇਰੀ ਗੱਲ ਨਹੀਂ ਕਰਦੇ ਹੁੰਦੇ।
ਮੁੜ ਕੇ ਚਾਹੇ ਕੁੰਡੇ ਨਾਲ ਕੁੱਟ ਲਵੇ, ਇੱਕ ਵਾਰ ਤਾਰੀਫ ਕਰਨੀ ਚਾਹੀਦੀ ਹੈ।
ਤਾਰੀਫ ਤਾਰੀਫ ਪਤਾ ਕਿਆ ਗੱਲ ਆ, ਤਾਰੀਫ ਤਾਂ ਦੇਖੋ ਕਰਨੀ ਚਾਹੀਦੀ
ਨਹੀਂ ਨਹੀਂ ਨਹੀਂ,
ਹੂੰ।
ਸਾਰਿਆਂ ਨੂੰ, ਹਨਾ। ਤੇ ਜਿਹੜੀ ਬਾਈ ਤਾਰੀਫ ਵਾਲਾ ਕੰਮ ਹੁੰਦਾ, ਉਹ ਤਾਂ ਫਿਰ ਤਾਰੀਫ ਬਣਦੀ ਵੀ ਆ, ਹਨਾ।
ਦੇਖੋ ਹੁਣ ਜੇ ਨਾ ਮੈਨੂੰ ਇਹ ਕਹਿਣਗੇ ਜੈਸਮੀਨ ਤਾਂ ਅੱਜ ਸਬਜ਼ੀ ਨਾ ਸਭ ਨਾਲੋਂ ਵਧੀਆ ਬਣਾਈ, ਮੰਨ ਕੇ ਚਲੋ ਮੈਂ ਦੇਖੋ ਖੁਸ਼ ਹੋ ਗਈ ਨਾ, ਮੈਂ ਕਿੰਨਿਆਂ ਨੂੰ ਦੱਸਣਾ, ਮੈਂ ਤਿੰਨੇ ਦੀਦੀਆਂ ਨੇ ਫਿਰ ਦੀਦੀ ਰਵਿੰਦਰ ਨੇ ਮੈਨੂੰ ਆਏ ਕਿਹਾ ਅੱਜ ਤੱਕ ਤੇਰੇ ਵਰਗੀ ਸਬਜ਼ੀ ਕਿਸੇ ਨੇ ਨਹੀਂ ਬਣਾਈ।
ਹੂੰ।
ਮਾਲਾ ਦੱਸੂਗੀ, ਜੂਪੀ ਦੱਸੂਗੀ, ਬਲਜਿੰਦਰ ਬੁਆ ਦੱਸੂਗੀ।
ਬਾਈ ਇੱਕ ਦਿਨ
ਇੱਕ ਮਿੰਟ, ਦੇਖੋ ਕਿੰਨਾ ਖੁਸ਼ ਹੋਈ ਮੈਂ।
ਹਾਂ
ਹੂੰ।
ਮੰਨ ਕੇ ਚਲੋ ਇਹ ਗੱਲ ਨੂੰ ਲੈ ਕੇ ਤਾਂ ਹੀ ਕਹਿੰਦੇ ਹੁੰਦੇ ਵੀ ਵਾਈਫ ਨੂੰ ਜੇ ਤੁਸੀਂ ਦੋ ਕੁ ਤਾਰੀਫ ਦੇ ਕਰ ਦੋਗੇ, ਖੁਸ਼ ਰਹਿੰਦੀ ਆ ਪੂਰਾ ਟਾਈਮ। ਉਹਨੇ ਦੋ ਤਿੰਨ ਦਿਨ ਹੀ ਯਾਦ ਰੱਖਣਾ, ਮੈਨੂੰ ਰਵਿੰਦਰ ਨੇ ਇਹ ਗੱਲ ਕਹੀ ਸੀ, ਮੈਨੂੰ ਰਵਿੰਦਰ ਨੇ ਇਹ ਗੱਲ ਕਹੀ।
ਹਾਂ,
ਅਗਮ।
ਨਹੀਂ ਇਹ ਤਾਂ ਹੈ। ਦੇਖੋ ਜੀ, ਤਾਰੀਫ ਤਾਂ ਤਾਰੀਫ ਹੀ ਆ, ਹਨਾ।
ਹੂੰ
ਤੇ ਗੱਲ ਹੈਗੀ ਆ ਜੀ ਇਦਾਂ ਵੀ ਮੰਨ ਲਓ ਹੁਣ ਇੱਕ ਦਿਨ ਅਸੀਂ ਬਣਾਈ ਸੀ ਜੀ ਪਨੀਰ ਵਾਲੀ ਭੁਰਜੀ, ਉਹ ਭੁਰਜੀ ਬਣਾਈ ਤੀ ਜੈਸਮੀਨ ਨੇ ਅੰਮ੍ਰਿਤਸਰੀ ਭੁਰਜੀ ਟਾਈਪ, ਅੰਮ੍ਰਿਤਸਰੀ ਭੁਰਜੀ ਕਹਿੰਦੇ ਉਹਨੂੰ ਅਸਲ 'ਚ, ਜੇ ਜਿਹੜੀ ਭੁਰਜੀ ਬਣਾਈ ਤੀ ਉਦਾਂ ਅੰਮ੍ਰਿਤਸਰ ਏਰੀਏ 'ਚ ਕਹਿੰਦੇ ਵੀ ਇਦਾਂ ਬਣਦੀ ਆ ਬੇਸਣ ਪਾ ਕੇ ਭੁਰਜੀ, ਤੇ ਬਹੁਤ ਸਵਾਦ ਭੁਰਜੀ ਬਣੀ ਬਾਈ, ਇੰਨੀ ਸਵਾਦ ਬਣੀ ਗੱਲੇ ਛੱਡ ਦੋ। ਐਦਾਂ ਲੱਗਦਾ ਤਾ ਵੀ ਕਹਿ ਲਓ ਤੁਸੀਂ ਵੀ ਜਿੱਦਾਂ ਕਿਤੇ ਤਕੜੇ ਰੈਸਟੋਰੈਂਟ 'ਚ ਬੈਠ ਕੇ ਬੰਦਾ ਖਾਣਾ ਖਾਂਦਾ ਨਾ, ਉਹ ਸਿਸਟਮ ਹੋਇਆ ਵਾ। ਬਹੁਤ ਸਵਾਦ ਸਬਜ਼ੀ ਬਣੀ। ਆ ਕੇ ਚਾਹ ਪੱਤੀ, ਅੱਛਾ ਉਹ ਨਾਲ ਚਾਹ ਵੀ ਤਰੀ। ਮੈਂ ਕਿਹਾ ਉਹ ਮੈਂ ਸੱਚੀ ਹੈਰਾਨ, ਮੈਂ ਕਿਹਾ ਸਬਜ਼ੀ ਜੇ ਲੱਗੀ ਕਿਤੇ ਭੁਲੇਖੇ ਨਾਲ ਚਾਹ ਪੱਤੀ ਪਾਉਣ।
ਤੇ ਸਬਜ਼ੀ ਚ ਦੱਸ ਸਦੈਣ ਆ ਉਹ ਵਿਚਾਰੀ।
ਹੈਂ? ਉਹ ਨਹੀਂ, ਮੈਨੂੰ ਭੁਲੇਖਾ ਲੱਗ ਗਿਆ, ਮੈਂ ਕਿਹਾ ਕਿਤੇ ਇਹਦਾ।
ਅੱਛਾ, ਸ਼ੁਕਰ ਭਲੇਖਾ ਹੀ ਲੱਗ ਗਿਆ।
ਨਹੀਂ, ਭੁਲੇਖੇ ਨਾਲ ਮਿਸਟੇਕ ਹੋ ਗਈ।
ਹਾਂ ਭੁਲੇਖੇ।
ਅਸੀਂ ਨਾ ਅੱਜ ਦੇ ਪਤਾ ਕੀ ਸੋਚਿਆ ਮੈਂ ਤੇ ਦੀਦੀ ਨੇ,
ਡੰਡੀ ਪਰੇ ਨੂੰ ਕਰ ਦੇਣਾ।
ਹਾਂ
ਆਪਣੇ ਬਲੌਗ 'ਚ ਨਾ ਥੋੜੀ ਥੋੜੀ ਇੰਗਲਿਸ਼ ਯੂਜ਼ ਕਰੇ ਕਰਨੀ। ਦੇਖੋ, ਜੇ ਅਸੀਂ ਥੋੜਾ ਜਿਹਾ ਗਲਤ ਬੋਲਾਂਗੇ, ਉਹ ਬੈਠੇ ਸਾਨੂੰ ਦੱਸਣ ਵਾਲੇ, ਸਾਡੀ ਇੰਪਰੂਵਮੈਂਟ ਇਹ ਹੋਊਗਾ।
ਹੂੰ ਹਾਂ
ਇੱਕ ਵਾਰੀ ਗਲਤੀ, ਦੋ ਵਾਰੀ ਗਲਤੀ, ਤਿੰਨ ਵਾਰੀ ਗਲਤੀ, ਤਾਂ ਹੀ ਪਤਾ ਲੱਗੂਗਾ ਵੀ ਇਹਨੂੰ ਕਹਿੰਦੇ ਕੀ ਆ।
ਬਿਲਕੁਲ, ਹਾਂ ਉਹ ਤਾਂ ਹੈਗਾ ਹੀ ਆ ਫਿਰ।
ਹੁਣ ਸਾਡੇ ਅਨੀਅਨ ਆ ਜੀ ਜਿਹੜੇ, ਉਹ ਥੋੜੇ ਥੋੜੇ ਬਰਾਊਨ ਹੋਣ ਲੱਗ ਗਏ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਸਬਜ਼ੀ ਦੀ ਤਿਆਰੀ ਆ ਜੀ ਪੂਰੀ,
ਨਹੀਂ,
ਵੈਜੀਟੇਬਲ
ਗਾਜਰਾਂ ਦੀ ਸਬਜ਼ੀ
ਜਿਹੜੀ ਤੁਸੀਂ ਆਪਣੀ ਗੱਲ ਵਿੱਚ ਰੁਕਤੀ ਵੀ ਉਹ ਭੁਰਜੀ ਸੀਗੀ, ਬਹੁਤ ਟੇਸਟੀ ਬਣੀ ਸੀ।
ਬਹੁਤ ਟੇਸਟੀ ਬਾਈ, ਮੈਨੂੰ ਤਾਂ ਬਹੁਤ ਸਵਾਦ ਲੱਗੀ, ਸੱਚੀ ਗੱਲ ਦੱਸਾਂ ਨਾ, ਬੜੀ ਸਵਾਦ ਭੁਰਜੀ ਬਣੀ ਉਦਾਂ, ਬਹੁਤ ਜ਼ਿਆਦਾ ਸਵਾਦ।
ਸਾਨੂੰ ਵੀ ਬੜੀ ਸਵਾਦ ਲੱਗੀ।
ਤੇ ਕਹਿ ਲਓ ਵੀ ਸੱਚੀ ਉਹ ਸਾਰਿਆਂ ਦੇ ਉਂਗਲੀਆਂ ਚਟਾਤੀਆਂ ਜੈਸਮੀਨ ਨੇ। ਤੇ ਹੁਣ ਕਿਸੇ ਦਿਨ ਮੈਂ ਇਹਨੂੰ ਫੇਰ ਮਗਰ ਪਿਆ ਵਾ, ਮੈਂ ਕਿਹਾ ਕਿਸੇ ਦਿਨ ਕੋਈ ਹੋਰ ਅਲੱਗ ਜੀ ਡਿਸ਼ ਆਪਾਂ ਨਵੀਂ ਜੀ ਹਨਾ, ਜਿਹੜੀ ਥੋੜੀ ਜੀ ਪਬਲਿਕ
ਹੁਣ ਆਪਾਂ ਨਾ ਪਾਓ ਭਾਜੀ ਬਣਾਉਂਗੇ।
ਹੂੰ
ਪਾਓ ਭਾਜੀ ਬਣਾ ਲੂੰਗੇ, ਕੋਈ ਗੱਲ ਨਹੀਂ। ਤੇ ਅਸਲ ਵਿੱਚ ਕਹਿ ਲਓ ਵੀ ਖਾਣ ਪੀਣ ਵਾਲੀਆਂ ਵੀਡੀਓ ਹੁੰਦੀਆਂ ਜਿਹੜੀਆਂ, ਨਾਲੇ ਤਾਂ ਦੇਖੋ ਜੀ ਕਿਸੇ ਨੂੰ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਜੀ, ਕਿਸੇ ਨੂੰ ਜਿਹਨੂੰ ਨਹੀਂ ਪਤਾ ਰੈਸਪੀ ਨਾਲੇ ਉਹਨੂੰ ਪਤਾ ਲੱਗ ਜਾਂਦਾ, ਨਾਲੇ ਸਾਡਾ ਇੰਜੋਇਮੈਂਟ ਹੋ ਜਾਂਦਾ ਇਹ ਆਪਣਾ ਭਾਈ, ਨਾਲੇ ਖਾਣ ਪੀਣ ਨੂੰ ਚੀਜ਼ ਵਧੀਆ ਬਣ ਜਾਂਦੀ ਆ, ਆਪਣੇ ਘਰ ਦੀ ਬਣ ਜਾਂਦੀ ਆ। ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਬਾਹਰ ਥੋੜਾ ਜਿਹਾ ਘਟਾਓ ਹਨਾ, ਘਰ ਬਣਾਓ ਭਾਈ ਆਪਣਾ ਬਿਲਕੁਲ।
ਘਰ ਬਣਾਈ ਜੋ ਜੋ ਖਾਣਾ।
ਹੁਣ ਤਾਂ ਕਿੰਨੇ ਦਿਨ ਬਾਅਦ ਅਸੀਂ ਨਿਊਡਲ ਖਾਦੇ।
ਹਾਂ ਉਹ ਹੁਣ ਇਹਨਾਂ ਨੂੰ ਜਿੱਦਣ ਵਾਸ਼ਿੰਗ ਮਸ਼ੀਨ ਲੈ ਕੇ ਆਂਦੀ ਸੀ ਉਦਣ ਇਹਨਾਂ ਨੂੰ ਨਿਊਡਲ ਲਿਆਣ ਕੇ ਪਾਰਟੀ ਕਰਤੀ।
ਹੁਣ ਕਿਸੇ ਦਿਨ ਏਸੀ ਲੈ ਕੇ ਆਣਾ, ਫਿਰ ਅਸੀਂ ਪੀਜ਼ਾ ਪਾਰਟੀ ਕਰਨੀ।
ਹਾਂ ਕੋਈ ਗੱਲ ਨਹੀਂ, ਕਦੇ ਕਦਾਈ ਤਾਂ ਚੱਲ ਜਾਂਦੀ ਪਾਰਟੀ, ਰੋਜ਼ ਰੋਜ਼।
ਕਿੱਦਣ ਲੈ ਕੇ ਆਣਾ ਜੈਸਮੀਨ?
ਏਸੀ ਕਦੋਂ ਲੈ ਕੇ ਆਉਣਾ?
ਫੜ।
ਏਸੀ ਕਹਿ ਲਓ ਵੀ ਮਤਲਬ ਏਸੀ ਆਪਾਂ ਨੇ
ਮਤਲਬ ਆਪਾਂ ਨੇ
ਨਹੀਂ।
ਬੋਲਦੇ ਨਹੀਂ, ਦਸ ਮਿੰਟ ਬੋਲਦੇ ਰਹੇ।
ਏਸੀ ਲੈ, ਉਹ ਬੋਲਦਾ ਬੋਲਣ ਤਾਂ ਦਿੰਦੀ ਨਹੀਂ ਤੂੰ।
ਪੁਆਇੰਟ ਟੂ ਪੁਆਇੰਟ ਗੱਲ ਕਰੋ, ਟੂ ਪੁਆਇੰਟ।
ਏਸੀ ਲੈ ਕੇ ਆਵਾਂਗੇ ਮਹੀਨੇ ਤੱਕ,
ਅੱਛਾ,
ਓ ਮਾਈ ਗॉड।
ਕਿਉਂਕਿ ਹਜੇ ਏਸੀ ਦੀ ਲੋੜ ਹੈ ਨਹੀਂ।
ਅੱਛਾ ਜੀ, ਮਹਿੰਗਾ ਹੋ ਗਿਆ ਫਿਰ ਸਾਨੂੰ ਤਕਲੀਫ ਨਹੀਂ ਹੋਣੀ ਹੈਗੀ, ਦੀਦੀ ਨੂੰ ਦਿਓਰ ਦੀ ਤਕਲੀਫ ਹੋਣੀ ਆ, ਉਹਦੀ ਜੇਬ ਚੋਂ ਪੈਸੇ ਗਏ।
ਉਹ ਮਹਿੰਗਾ ਮਹਿੰਗਾ ਕਿੰਨ ਉਹ ਮਹਿੰਗਾ ਕਿੰਨਾ ਕੁ ਹੋ ਜਾਊਗਾ? ਦੋ ਹਜ਼ਾਰ ਮਹਿੰਗਾ ਹੋ ਜੂ। ਹੁਣ ਹੁਣ ਵੀ ਅੱਬਲ ਮਾਤਾ ਜੀ ਹੁਣ ਵਿਕਣ ਲੱਗ ਗਿਆ ਸੀ।
ਫਾਲਤੂ ਦੇ ਤਾਂ ਦੋ ਰੁਪਈਏ ਵੀ ਮਾੜੇ ਲੱਗਦੇ ਆ, ਤੁਸੀਂ ਦੋ ਹਜ਼ਾਰ ਕਹਿ ਤਾ।
ਬਸ
ਉਹੀ ਦੋ ਹਜ਼ਾਰ ਮੈਨੂੰ ਦਿਓ, ਮੈਂ ਤੇ ਕੰਮ ਲਾ।
ਜੇ ਕਈ ਵਾਰ ਮੈਂ ਨਾ ਇਮਾਨਦਾਰੀ ਨਾਲ ਇਹਨਾਂ ਨੂੰ ਕਹਿ ਦੇਵਾਂ ਵੀ ਮੈਨੂੰ ਪੰਜਾਹ ਰੁਪਏ ਦੇ ਦਿਓ ਹਨਾ, ਮੈਂ ਕਿਤੇ ਖਾਣੇ ਪੀਣੇ ਆ, ਮੈਨੂੰ ਯੂਜ਼ ਹੋ ਜੇ, ਤੁਹਾਨੂੰ ਪਤਾ ਪੰਜਾਹ ਰੁਪਏ ਕਿਵੇਂ ਕਮਾਉਂਦੇ ਹੁੰਦੇ ਆ?
ਆਹੀ ਤਾਂ ਪ੍ਰੋਬਲਮ।
ਪਤਾ ਤੈਨੂੰ?
ਹੈਂ?
ਮੈਨੂੰ ਪਤਾ ਇੱਕ ਵਾਰ ਪਤਾ ਕਿ- ਮੈਨੂੰ ਪਤਾ ਕਿ ਕਣਾ ਕਮਾ ਹੁੰਦੇ।
ਫੇਰ
ਇੱਕ ਵਾਰ ਮੈਂ ਕਮਾਏ ਤੇ ਛੋਟੇ ਹੁੰਦੇ ਨੇ ਮੈਂ, ਨਹੀਂ ਨਹੀਂ ਨਲਕਾ ਗਿਣ ਕੇ ਨਹੀਂ, ਨਲਕਾ ਤਾਂ ਦੀਦੀ ਨੇ ਹੀ ਕੋ ਗੇੜਿਆ ਬਾਈ।
ਫੇਰ ਨਲਕਾ ਗਿਰ ਕੇ
ਪੰਜ ਰੁਪਏ ਨੂੰ।
ਅੱਗੇ ਕਿਆ ਕਰੇ ਕਰਦੇ ਤੇ ਪੰਜ ਰੁਪਈਏ ਦੀਦੀ ਨੇ ਕਹਿ ਦੇਣਾ ਤੈਨੂੰ ਰੁਪਈਏ ਦੇਣੇ ਪੰਜ। ਜਦ ਮੀਂਹ ਪੈ ਜਾਂਦਾ ਨਾ, ਸਾਡੇ ਕੱਚੇ ਮਕਾਨ ਹੁੰਦੇ ਨੇ ਉਧਰ ਘਰਾਂ, ਵਿਹੜੇ 'ਚ ਸਾਡੇ ਫਰਸ਼ ਹੁੰਦਾ ਤਾ ਤੇ ਉੱਪਰ ਲ- ਮਤਲਬ ਅਹ, ਛੱਤ ਕੱਚੀ ਹੁੰਦੀ ਸੀ ਮਿੱਟੀ ਵਾਲੀ, ਹੈਨਾ। ਤੇ ਭਾਈ ਜਦ ਮੀਂਹ ਪੈਣਾ, ਉੱਪਰ ਤੇ ਮਿੱਟੀ ਰੁੜ ਕੇ ਆ ਜਾਣੀ, ਵਿਹੜੇ 'ਚ ਖੜ ਜਾਣੀ ਉਹ ਹੈ, ਮੀਂਹ ਹਟ ਜਾਣਾ, ਮਿੱਟੀ ਜੰਮ ਜਾਣੀ ਉੱਥੇ। ਫੇਰ ਦੀਦੀ ਨੇ ਕਿਆ ਕਰਨਾ, ਨਿੱਕਾ ਦੀਦੀ ਨੇ, ਉਹਨੇ ਕਹਿਣਾ ਐ ਕਰ, ਪੰਜ ਰੁਪਏ ਦੇਣੇ ਤੈਨੂੰ ਕਹਿੰਦੇ, ਨਲਕਾ ਗੇੜੀ ਚੱਲ ਬਸ। ਉਹ ਮੈਂ ਨਲਕਾ ਜੂੰ ਗੇੜਨ ਲੱਗਣਾ ਜੀ, ਇੱਕ ਘੰਟਾ ਮੇਰੀ ਬੱਸ ਹੋ ਜਾਣੀ ਨਲਕਾ ਗੇੜ ਗੇੜ ਕੇ। ਉਹਨੇ ਬਾਲਟੀ ਥੱਲੇ ਨਵੀਂ ਰੱਖ ਦੇਣੀ, ਪੁਰਾਣੀ ਚੱਕ ਕੇ ਇੱਕ ਵਾਰ ਤੇ ਮਾਰ ਦੇਣੀ ਸਾਰੀ। ਮੈਨੂੰ ਪੰਜ ਮਿੰਟ ਲੱਗ ਜਾਂਦੇ ਤੇ ਬਾਲਟੀ ਭਰਨੇ ਨੂੰ। ਹੈਂ।
ਗੁੱਸਾ ਹੋਇਆ ਮਾਸੀ।
ਪਰ ਐ ਨਾ ਇੱਧਰ ਨਲਕਿਆਂ ਵਾਲਾ ਸਿਸਟਮ ਖਤਮ ਆ, ਸਾਡੇ ਯੂਪੀ 'ਚ ਹਜੇ ਵੀ ਬਹੁਤ ਆ।
ਨਹੀਂ ਦੀਦੀ, ਕਈ ਘਰਾਂ 'ਚ ਸਾਡੇ ਵੀ ਹੈਗਾ ਏ।
ਨਹੀਂ ਕਈ ਹੁਣ ਵੀ ਹੈਗੇ ਆ ਕਈ।
ਮਤਲਬ
ਸਾਡੇ ਤਾਂ ਜੀ ਪੁਰਾਣੇ ਘਰ ਵਾਲਾ ਨਲਕਾ ਹੀ ਪੱਟ ਲੈ ਗਿਆ ਕੋਈ, ਉਹ ਜਿਹੜਾ ਪਿੰਡ ਮਾ ਘਰ ਆ ਪੁਰਾਣਾ। ਤੇ ਉੱਥੇ ਇੱਕ ਦਿਨ ਗਏ,
ਚੱਲ ਕਿਸੇ ਦਾ ਭਲਾ ਹੋ ਗਿਆ।
ਇਹ ਕਿਆ ਹੈ ਕਾਲੀ ਮਿਰਚ।
ਕਾਲੀ ਮਿਰਚ,
ਇੱਕ ਦਿਨ ਅਸੀਂ ਗਏ ਤੇ ਨਾਲ ਦੀ ਨਾਲ ਭਾਈ ਇੱਧਰ ਵੀ ਚੱਲ ਰਿਹਾ ਇੱਕ ਕੰਮ
ਇਹ ਕਿਚਨ ਮਸਾਲਾ। ਚਲੋ
ਪ੍ਰੋਸੀਜਰ ਚੱਲ ਰਿਹਾ।
ਹਨਾ।
ਬਸ ਹੁਣ ਗੱਲ ਕਰੋ ਆਪਣੀ।
ਤੇ ਉਹ ਇੱਕ ਦਿਨ ਅਸੀਂ ਗੇੜਾ ਮਾਰਨ ਗਏ, ਉਹ ਨਲਕਾ ਹੀ ਉਹ ਬੋਦਾ ਹੋ ਗਿਆ ਤਾਂ ਜਰ ਲੱਗ ਗਈ ਸੀ।
ਮੈਂ ਤਾਂ ਮੰਮੀ ਤੁਹਾਡੇ ਤੋਂ ਪਹਿਲਾਂ ਹੀ ਵੇਖ ਆਈਆਂ ਸੀ ਨਲਕਾ।
ਹਾਂ, ਜਰ ਲੱਗ ਗਈ ਤੇ ਉਹਨੂੰ ਕੋਈ ਤੋੜੇ ਲੈ ਗਿਆ ਹਨਾ। ਚਲੋ ਕੋਈ ਗੱਲ ਨਹੀਂ, ਜਿਹੜਾ ਲੈ ਕੇ ਗਿਆ ਉਹਦਾ ਵੀ ਭਲਾ ਹੀ ਹੋਵੇ। ਆ ਆ ਗਏ ਜੀ ਟਮਾਟਰ,
ਹੂੰ।
ਟਮਾਟੋ ਹੁੰਦੇ ਆ,
ਟਮੈਟੋ
ਉਹਦਾ ਚਿਲੀ ਚਿਲੀ ਗਿੰਗਰ।
ਟਮੈਟੋ ਭਾਈ ਜਿਹੜੇ ਟਮਾਟਰ ਆ ਇਹ ਨਾ ਜਦ ਵਿੱਚ ਮਸਾਲੇ ਦੇ ਪੈਂਦੇ ਆ, ਇਹ ਸਮਝ ਲਓ ਇੱਕ ਤਰ੍ਹਾਂ ਦਾ ਪਾਣੀ ਦਾ ਕੰਮ ਕਰ ਦਿੰਦੇ ਆ ਜੇ ਮਸਾਲਾ ਥੱਲੇ ਥੱਲੇ ਲੱਗਦਾ ਹੋਵੇ।
ਹੂੰ।
ਥੋੜਾ ਜਿਹਾ ਫਿਰ ਵੀ ਪਾ ਪਾ ਲੈਣਾ ਮੈਂ।
ਵੈਸੇ ਤਾਂ ਚੱਲ ਵੈਸੇ ਤਾਂ ਚਲੋ ਪਾਣੀ ਫਿਰ ਵੀ ਹੁਣ
ਉਹ ਅਦਰਕ ਹਰੀਆਂ ਮਿਰਚਾਂ ਪਾ ਲਈਆਂ।
ਪਾਉਣੀਆਂ ਪਾਉਣੀਆਂ ਜੀ ਸਰ, ਪਾਓ
ਹਾਂ, ਤੇ ਨਹੀਂ ਤਾਂ ਨਾ ਮਤਲਬ ਮਸਾਲਾ ਥੱਲੇ ਲੱਗ ਜਾਂਦਾ।
ਹੂੰ
ਪਾਓ ਪਾਓ।
ਤੇ ਮੈਂ ਇੱਕ ਗੱਲ ਕਰ ਸਾਰੀ ਪਾਉਣੀ ਆ,
ਹੂੰ ਹੂੰ।
ਹਾਂਜੀ ਹਾਂਜੀ।
ਇੱਕ ਮੈਂ ਗੱਲ ਕਰਨ ਲੱਗਿਆ, ਮੈਂ ਭੁੱਲ ਗਿਆ ਹੁਣ ਕਿਸੇ ਗੱਲ ਨੂੰ, ਮੈਂ ਵਿੱਚ ਰੋਕ ਲਿਆ ਸ਼ਾਇਦ।
ਸ਼ੁਕਰ ਹੈ, ਸ਼ੁਕਰ ਹੈ, ਜੇ ਮੈਂ ਕੋਈ ਭੁੱਲੀ ਜੇ ਮੈਂ ਤੇਰਾ ਮੋਟਾ ਦਿਮਾਗ ਹੈ, ਸ਼ੁਕਰ ਹੈ ਇਹਨਾਂ ਦੇ ਵੀ ਦਿਮਾਗ 'ਚ ਕੋਈ ਗੱਲ ਨਿਕਲੀ।
ਨਹੀਂ ਪਤਾ ਕਿਆ ਹੈ, ਮੈਂ ਤੁਹਾਨੂੰ ਦੱਸਦਾ ਮੈਂ ਕੋਈ ਹਾਂ ਪੰਜਾਹ, ਇੱਕ ਮਿੰਟ
ਪਤਾ ਹੀ ਹੈ ਮੈਨੂੰ ਸਾਰਾ ਕੁਝ। ਹਾਂ
ਪੰਜਾਹ ਰੁਪਈਏ।
ਇੱਕ ਮਿੰਟ, ਪੰਜਾਹ ਰੁਪਏ ਵਾਲੀ ਗੱਲ ਸੀ ਜਿੱਥੇ ਤੇ ਆਹ ਨਿੱਕਾ ਦੀਦੀ ਵਾਲੀ ਗੱਲ ਸ਼ੁਰੂ ਹੋਈ ਨਾ।
ਅੱਛਾ, ਓਕੇ।
ਇੱਕ ਵਾਰ ਭਾਈ ਆ ਗਿਆ ਜੀ ਕੁਲਫੀਆਂ ਵਾਲਾ, ਛੋਟੇ ਹੁੰਦੇ ਤੇ ਬਾਈ ਮੈਂ ਕਿਆ ਕਰਿਆ, ਜਦ ਪੈਸਾ ਹੁੰਦਾ ਨਹੀਂ ਤਾਂ ਜੀ, ਪੈਸਾ ਬਹੁਤ ਘੱਟ ਹੁੰਦਾ ਤਾ। ਚਲੋ ਹੁੰਦਾ ਹੋਣਾ ਤਗੜੇ ਘਰ ਵਾਲਿਆਂ ਕੋਲ ਹੁੰਦਾ ਹੋਣਾ, ਪਰ ਸਾਡੇ ਜਿੱਦਾਂ ਹੁਣ ਕਬੀਲਦਾਰ ਕਬੀਲਦਾਰੀ ਭਾਰੀ ਸੀ, ਬਾਪੂ ਉਹਨਾਂ ਕੋਲ ਪੈਸਾ ਚਲੋ ਹਿਸਾਬ ਦਾ ਹੀ ਹੁੰਦਾ। ਤੇ ਮੈਂ ਕਿਆ ਕਰਿਆ, ਮੈਂ ਪਾਪਾ ਜੀ ਨੂੰ ਕਿਹਾ, ਮੈਂ ਪਾਪਾ ਜੀ ਪੈਸੇ ਚਾਹੀਦੇ, ਮੈਂ ਕੁਲਫੀ ਲੈਣੀ। ਪਾਪਾ ਜੀ ਕਹਿੰਦੇ ਹੈ ਨਹੀਂ ਪੈਸੇ, ਕਹਿੰਦੇ ਕੋਈ ਨਾ ਫੇਰ ਲਿਆਉਂਗੇ। ਹੁਣ ਨਿਆ ਮਾਂ ਬਾਪ ਦਾ ਟਾਲਦਾ ਹੀ ਹੁੰਦਾ ਨਿਆਣੇ ਨੂੰ।
ਨਿਆਣੇ ਹੈਗੇ ਸੀਗੇ ਜਦੋਂ।
ਮੈਂ ਕਿਆ ਕਰਿਆ ਭਾਈ, ਮੈਂ ਘਰਾਂ ਗਿਆ, ਪਾਪਾ ਜੀ ਦੇ ਕੁੜਤੇ ਪਜਾਮੇ ਤੋਂ ਕੱਢਿਆ ਮੈਂ ਪਰਸ, ਪੰਜਾਹ ਰੁਪਈਏ ਕੱਢ ਪੰਜਾਹ ਰੁਪਈਏ ਕੱਢ ਲਏ ਜੀ ਮੈਂ। ਮੈਂ ਕਿਹਾ ਚੱਲੋ ਬੰਦਿਆ, ਮੈਂ ਕਿਹਾ ਕੁਲਫੀਆਂ ਹੀ ਕੁਲਫੀਆਂ ਆ ਜਾਣੀਆਂ। ਚੱਲ ਗਏ ਭਾਈ, ਜਦ ਤਾਂ ਰੁਪਈਏ ਦੀ ਕੁਲਫੀ ਹੁੰਦੀ ਸੀ। ਪਾਪਾ ਜੀ ਨੇ ਦੇਖ ਲਿਆ ਕਿਤੇ ਵੀ ਇਹ ਪੰਜਾਹ ਰੁਪਈਏ ਕੱਢ ਲੈ ਗਿਆ। ਪਾਪਾ ਜੀ ਨਾਲੇ ਆ ਗਏ, ਨਾਲ ਦੀ ਗਲੀ ਚ ਚੱਲ ਗਿਆ ਦਾ ਕੁਲਫੀ ਵਾਲਾ ਜਦ ਤੱਕ। ਬਾ ਉੱਥੇ ਤੇ ਫਿਰ ਕੁਲਫੀਆਂ ਹੀ ਮਿਲਦੀਆਂ ਆਈਆਂ ਮੈਨੂੰ, ਕੁਲਫੀਆਂ ਹੀ। ਮੈਂ ਤੇਰੇ ਦੀ ਜਿੱਥੇ ਪੈਂਦਾ ਪੈਣ ਦੇ। ਮੈਂ ਕਿਹਾ ਸਾਲੀ ਕੁਲਫੀ ਉਹ ਬਹੁਤ ਮਹਿੰਗੀ ਪੈਗੀ। ਹੋਰ ਪੰਜਾਹ ਰੁਪਈਏ, ਪੰਜਾਹ ਰੁਪਈਏ, ਪੰਜਾਹ ਰੁਪਈਏ ਦਾ ਤਾਂ ਸਾਲਾ ਬਹੁਤ ਸੌਦਾ ਮਹਿੰਗਾ ਪਿਆ ਬਾਈ।
ਪੰਜਾਬ ਹੀ ਵੱਜ ਗਈਆਂ ਹੋਣੀਆਂ ਫਿਰ।
ਹੋਰ ਨਾਲ ਦੀ ਗਲੀ ਚ ਘਰ ਤੱਕ ਵੱਜਦੀਆਂ ਹੀ ਆਈਆਂ।
ਇਹ ਤੁਹਾਨੂੰ ਚੁੱਪ ਕਿਹਨੇ ਕਰਾਇਆ ਫਿਰ?
ਚੁੱਪ ਚਾਪ ਅੱਗੇ ਹੋਣ ਵਾਲੇ ਹੀ ਆ ਮਾਂ ਬਾਪ ਜਿਹੜੇ ਕਹਿੰਦਾ ਉਹ ਨਹੀਂ ਮੇਰਾ ਪੁੱਤ ਜਦ ਕੋਈ ਨਹੀਂ ਤਾਂ ਉਹ ਕਹਿੰਦਾ ਜਿਹੜਾ ਸਗੋਂ ਜਾਂ ਜੇ ਨਹੀਂ ਚੁੱਪ ਕਰਦੇ ਤਾਂ ਦੋ ਹੋਰ ਵੱਜਦੇ ਤੇ ਪਿੱਠ ਮਾਂ ਨੂੰ।
ਕਿਸੇ ਨੇ ਵੀ ਨਹੀਂ। ਜੇ ਬਾਪ ਫੜਕਾਉਂਦਾ ਸੀ ਨਾ ਤਾਂ ਮਾਂ।
ਹਾਂ, ਇਹ ਗੱਲ ਸੱਚੀ ਆ। ਹੁਣ ਵਾਲੀਆਂ ਹੁਣ ਵਾਲੇ ਨਿਆ ਮਾਂ ਬਾਪ ਤਾਂ ਨਿਆਣੇ ਨੂੰ ਰੋਣੇ ਨਹੀਂ ਦਿੰਦੇ।
ਹਾਂ,
ਜਦ ਤਾਂ ਆਏ ਥੱਪੜ ਫਿਰਦਾ ਦਾ ਜਿੱਦਾਂ ਟੀਨਾਂ ਪਰ ਮੀਂਹ ਪੈਂਦਾ ਹੁੰਦਾ ਦੜਾ ਦੜ।
ਸਾਡਾ ਤਾਂ ਡੈਡੀ ਆਪ ਜਦੇ ਧਰ ਦਿੰਦੇ ਹੁੰਦੇ ਮਿੰਟ 'ਚ।
ਹਾਂ
ਸਾਡੀ ਮੰਮੀ ਨੇ ਨਹੀਂ ਕਦੀ ਕੁੱਟਿਆ, ਪਰ ਡੈਡੀ ਮੇਰਾ ਤਾਂ ਮਿੰਟ 'ਚ ਧਰ ਦਿੰਦਾ ਚਪੇੜ ਜਦੇ।
ਨਹੀਂ ਬਾਈ, ਮਾਂ ਬਾਪ ਦੀ ਜਿਹੜੇ ਨਿਆਣਿਆਂ ਨੇ ਕੁੱਟ ਖਾਧੀ ਵੀ ਆ, ਉਹ ਰਹਿੰਦਾ ਵੀ ਸਿੱਧਾ ਅਸਲ 'ਚ, ਠੀਕ ਹੈ ਨਾ।
ਹੋਰ ਕਿਆ।
ਤੇ ਚਲੋ ਬਹੁਤ ਮਾਲਕ ਦੀ ਕਿਰਪਾ ਰਹੀ ਆ। ਤੇ ਐਵੇਂ ਕਹੀਏ ਵੀ ਬਚਪਨ ਜਿਹੜਾ ਹੁੰਦਾ ਆਹੀ ਗੱਲਾਂ ਆਹੀ, ਹਾਂ ਉਹ ਜਾਦੀਆਂ ਵੱਜੀਆਂ ਵੀ ਹੁਣ ਕੰਮ ਆਉਂਦੀਆਂ।
ਉਹ ਵੱਜੀਆਂ ਹੁਣ ਕੰਮ ਆਉਂਦੀਆਂ। ਹੂੰ।
ਤੇ ਕਹਿ ਲਓ ਵੀ ਜਿਹੜਾ ਬਚਪਨ ਹੁੰਦਾ ਉਹ ਕਦੇ ਨਹੀਂ ਬੰਦੇ ਨੂੰ ਭੁੱਲਦਾ, ਹਨਾ। ਤੇ ਚਲੋ
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਖਾਧੀਆਂ ਖੁਰਾਕਾਂ ਵੀ ਕੰਮ ਆਉਣੀਆਂ, ਖਾਧੀਆਂ ਚਪੇੜਾਂ ਵੀ ਕੰਮ ਆਉਂਦੀਆਂ। ਸਾਡੇ ਸਾਡੇ ਵਰਗਿਆਂ ਦੇ ਤਾਂ ਹੁਣ ਬਾਈ ਚਪੇੜਾਂ ਹੀ ਕੰਮ ਆਉਂਦੀਆਂ ਵੱਜੀਆਂ ਹੋਈਆਂ।
ਚਪੇੜਾਂ ਦੀ ਗੱਲ ਚੱਲਦੀ ਇੱਥੇ।
ਨਹੀਂ ਹੁਣ ਦੇਖਦੇ ਆ ਜਿਹੜੇ ਹਾਲਾਤ।
ਅੱਜ ਕੱਲ ਦੇ ਨਿਆਣਾ ਤਾਂ ਚਪੇੜ ਖਾਣ ਜੋਗਾ ਵੀ ਨਹੀਂ, ਜਿਆਦੀ ਤੇਜ਼ ਨਾ ਮਾਰਦੇ ਪਹਿਲਾਂ ਬੇਹੋਸ਼ ਹੋ ਜਾਂਦਾ।
ਹਾਂ, ਸਾਡੇ ਤਾਂ ਸਕੂਲ 'ਚ ਬਹੁਤ ਕੁਟਾਈ ਪਏ ਕਰਦੀ ਸੀ ਮੈਡਮਾਂ ਤੇ, ਹੁਣ ਤਾਂ ਕੋਈ ਮੈਡਮ ਨਹੀਂ ਨਿਆਣੇ ਨੂੰ ਕੁੱਟ ਸਕਦੀ, ਅਗਲਾ ਜਦੇ ਕੰਪਲੇਂਟ ਕਰ ਦਿੰਦਾ ਹੈ।
ਜਦੇ ਅਗਲੇ
ਉਹ ਉਹ ਟਾਈਮ ਨਹੀਂ ਮੁੜਨੇ।
ਉਹੀ ਤਾਂ ਹੈਗਾ।
ਉਹ ਉਦੋਂ ਤਾਂ ਮੁਰਗੇ ਬਣਾ ਦੇਣਾ ਸਾਨੂੰ ਮਾਸਟਰਾਂ ਨੇ, ਬਸ ਦੇ ਜਿੱਥੇ ਪੈਂਦਾ ਡੰਡਾ।
ਹੂੰ। ਜੇ ਘਰੇ ਸ਼ਿਕਾਇਤ ਲਾਉਂਦੇ ਹੁੰਦੇ ਤੇ ਘਰ ਦੇ ਵੀ ਕੁੱਟਦੇ ਹੁੰਦੇ ਵੀ ਫਿਰ ਕਿਆ ਹੋਇਆ ਕੁੱਟਿਆ।
ਮੈਂ ਜਿੱਦਣ ਮੀਟਿੰਗ ਹੋਏ ਕਰਦੀ ਸੀ ਪੇਰੈਂਟਸ ਮੀਟਿੰਗ, ਮੈਂ ਮਿੰਨਤਾਂ ਕਰਨੀਆਂ ਆਣ ਕੇ ਘਰਾਂ। ਮੈਂ ਕਿਹਾ ਮੰਮੀ ਪਾਪਾ ਜੀ ਨੂੰ ਕਹੀ ਜਾਣਾ, ਪਾਪਾ ਜੀ ਤੁਸੀਂ ਉਹ ਆਣਾ, ਉਹਨਾਂ ਨੇ ਸਪੈਸ਼ਲ ਕਿਹਾ ਹੈ ਵੀ ਆਪਣੇ ਡੈਡੀਆਂ ਨੂੰ ਲੈ ਕੇ ਆਇਓ ਭਾਈ, ਮੰਮੀਆਂ ਨਹੀਂ ਆਉਣੀਆਂ ਚਾਹੀਦੀਆਂ। ਮੈਨੂੰ ਆਏ ਮੈਨੂੰ ਆਏ ਹੁੰਦਾ ਮਹਾ ਮੰਮੀ ਨੇ ਉੱਥੇ ਢਾਲ ਵਾਲਾ ਫੜ ਕੇ ਕਿਉਂਕਿ ਪੜ੍ਹਨੇ ਚ ਹੱਥ ਥੋੜਾ ਜਿਹਾ ਟੈਟੇ ਤਾਂ ਜੀ, ਤਾਂ ਕਰਕੇ ਬਾਈ ਬਹੁਤ ਚਲੋ ਲੰਘ ਗਿਆ ਟਾਈਮ ਹਨਾ।
ਹਾਂ।
ਤੇ ਬਹੁਤ ਬਾਬੇ ਦੀ ਕਿਰਪਾ ਰਹੀ ਹੁਣ ਤੱਕ। ਮਾਲ
ਤੇ ਇੱਧਰ ਸਾਡਾ ਮਸਾਲਾ ਵੀ ਹੋ ਗਿਆ ਰੈਡੀ। ਆਲੂ ਪਾ ਦਿਓ ਸਰਦਾਰ ਜੀ ਫਟਾਫਟ ਵਿੱਚ।
ਮਸਾਲਾ ਲਓ ਜੀ, ਹੁਣ ਸਬਜ਼ੀ ਵੱਲ ਨੂੰ ਹੋਈਏ, ਗੱਲਾਂ ਬਥੇਰੀਆਂ ਵੱਜ ਗਈਆਂ।
ਹਾਂ,
ਤੇ ਹੁਣ ਪਾਈਏ ਵਿੱਚ ਆਲੂ।
ਪੁਰਾਣੀ ਕੁੱਟ ਬਥੇਰੀ ਯਾਦ ਕਰ ਲਈ।
ਹਾਂ, ਲਓ ਜੀ, ਪੈ ਗਏ ਪੈ ਗਏ ਆਲੂ।
ਕਰੋ ਮਿਕਸ।
ਪੋਣਾ ਦੇ ਦੇ ਜੈਸਮੀਨ, ਪੋਣਾ
ਵੈਰੀ ਗੁੱਡ।
ਹਾਂ, ਮੈਂ ਮਿਕਸ ਕਰ ਲਵਾਂ।
ਦੇ ਦੇ ਭਾਜੀ ਨੂੰ। ਉਹ ਹੇਠਾਂ
ਭਾਜੀ ਭਾਜੀ
ਉਹ ਲਿਆ ਪੌਣਾ, ਪੌਣਾ ਲਿਆ ਪੌਣਾ।
ਜੀ ਲਓ,
ਹਾਂ, ਜਿਹੜੀ ਗੱਲ ਆ ਜੀ ਉਹ ਕਰ, ਇੱਕ ਚੀਜ਼ ਤਾਂ ਮਿਕਸ
ਇਕੱਠੇ ਮਿਕਸ ਹੋ ਜੂਗੀਆਂ। ਚਲੋ
ਬਣ ਗਈ ਜੀ। ਲਓ ਜੀ ਸਬਜ਼ੀ ਹੈਂ, ਇਹ ਹੈ ਗੱਲਬਾਤ।
ਇੱਥੋਂ ਹੂੰ ਕੈਰਟ ਵਿਦ ਪੋਟੈਟੋ, ਨਹੀਂ ਟਮੈਟੋ, ਪੋਟੈਟੋ, ਹਾਂ
ਟਮਾਟੋ, ਉਹ ਪਟਾਟੋ,
ਟਮੈਟੋ ਤਾਂ ਉਹਨੂੰ ਕਹਿੰਦੇ ਆ ਜੀ ਆਪਣਾ ਆਪਣੇ ਉਹਨੂੰ ਉਹਨੂੰ ਕਿਆ ਹੁੰਦਾ ਉਹ ਜਿਹਦੇ ਨਾਲ ਤੁਸੀਂ ਕਹਿੰਦੇ ਤੇ ਪਾਣੀ ਨਹੀਂ, ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ।
ਕਿਆ
ਟਮਾਟਰ।
ਟਮਾਟਰ ਨੂੰ ਟਮਾਟੋ ਕਹਿੰਦੇ ਆ,
ਟੋਮੈਟੋ? ਹਾਂ, ਹੋਰ ਕਿ ਮੈਨੂੰ।
ਪੋਟੈਟੋ ਕਹਿੰਦੇ ਆ ਆਲੂਆਂ ਨੂੰ।
ਹਮ
ਹੂੰ
ਮੇਰੇ ਸਰਦਾਰ ਜੀ ਇਜ਼ ਕੜਛੀ ਕੋ ਹਲਾਇੰਗ, ਮਾਈ ਸਬਜੀ is ready for reading five minutes to later ਵੀ। ਠੀਕ ਆ ਜੀ, ਤੇ ਹਮ ਚੁੱਪ ਕਰਕੇ ਖਾਏਂਗੇ,
ਹਮ ਖਾਏਗਾ ਜ਼ਿਆਦਾ ਚੰਗੀ ਤਰ੍ਹਾਂ ਹੀ ਬੋਲ।
ਹੂੰ
ਈਟਿੰਗ।
ਆਹੋ, ਈਟਿੰਗ ਹੁਣ ਸਰਵਿੰਗ।
ਠੀਕ ਹੈ।
ਚਲੋ ਹੁਣ ਇਹ ਸਾਡੀ ਸਬਜ਼ੀ ਬਣ ਗਈ ਹੈ।
ਲਓ ਜੀ, ਰਲ ਗਈ ਸਬਜ਼ੀ।
ਹੁਣ ਅਸੀਂ ਜਦੋਂ ਸਰਵ ਕਰਾਂਗੇ, ਸਭ ਨੂੰ ਖਿਲਾਵਾਂਗੇ, ਫੇਰ ਮਿਲਾਂਗੇ ਜੀ। ਉਸ ਤੋਂ ਬਾਅਦ ਅਸੀਂ ਸਬਜ਼ੀ ਦਾ ਲਈ ਸੀ ਬਣਾ, ਲਾਤ ਹੋ ਗਈ ਸੀ, ਸਾਨੂੰ ਕੋਈ ਕੰਮ ਪੈ ਗਿਆ ਸੀ ਜੀ ਜ਼ਰੂਰੀ। ਆ ਸਾਡਾ ਹਰਗੁਣ ਜੀ ਦੇਖੋ ਜੀ, ਬਾਬਾ ਜੀ ਬੁੱਕ 'ਚ ਬੈਠਣ ਲੱਗ ਗਿਆ ਜੀ। ਤੇ ਇੱਧਰ ਸਰਦਾਰ ਜੀ ਸਾਡੇ ਛਕ ਰਹੇ ਨੇ ਜੀ ਪ੍ਰਸ਼ਾਦਾ, ਦੱਸਣਗੇ ਲਾਲ ਪਰੀ ਬਾਰੇ ਵਿਊ। ਇਹਨਾਂ ਨੇ ਲਾਲ ਲਾਲ ਰੰਗ ਦੀ ਦਮਾਲਾ ਵੀ ਉੱਪਰ ਸਜਾਇਆ ਹੈ, ਸਰੀ ਦਸਤਾਰ ਵੀ ਸਜਾਈ ਹੋਈ ਆ।
ਹਾਂ, ਰੋਟੀ ਲੈ ਲਾ, ਲਾ ਲਾ ਰੋਟੀ।
ਸਬਜ਼ੀ ਬਾਈ ਬਹੁਤ ਸਵਾਦ ਬਣੀ ਹੈ,
ਹੂੰ
ਐਨ ਇੱਕ ਨੰਬਰ। ਸਿਆਲ ਸਿਆਲ ਤਾਂ ਨਾ ਤਿੰਨ ਚਾਰ ਸਬਜ਼ੀਆਂ ਬਹੁਤ ਸਵਾਦ ਲੱਗਦੀਆਂ।
ਗਾਜਰਾਂ, ਸ਼ਲਗਮ।
ਹੂੰ ਗਾਜਰਾਂ ਹੋ ਗਈਆਂ,
ਪਹਿਲੇ ਨੰਬਰ ਪਰ ਹੋ ਗਿਆ ਸਭ ਤੇ
ਸਾਗ।
ਹਾਂ।
ਸਾਗ, ਦੂਏ ਨੰਬਰ ਪਰ ਹੋ ਗਈ ਗੋਭੀ,
ਹੂੰ ਇਹ ਗਾਜਰਾਂ।
ਤੀਏ ਨੰਬਰ ਪਰ ਹੋ ਗਿਆ ਗਾਜਰਾਂ, ਚੌਥੇ ਨੰਬਰ ਪਰ ਸ਼ਲਗਮਾਂ ਵੀ ਵਧੀਆ ਲੱਗਦੀਆਂ।
ਹੂੰ ਨਾ, ਸ਼ਲਗਮਾਂ ਵੀ ਵਧੀਆ ਲੱਗਦੀ।
ਆਪਾਂ ਇਸ ਵਾਰ ਸ਼ਲਗਮਾਂ ਬਣਾਈਆਂ ਨਹੀਂ,
ਸ਼ਲਗਮਾਂ ਲਿਆਉਂਦਾ ਮੈਂ, ਦੇਖਦਾ ਪੱਟ ਕੇ।
ਇਹ ਤਾਜ਼ੀਆਂ ਪੱਟੀਆਂ।
ਉਹ ਹੁਣ ਆਪ ਜਾ ਨਹੀਂ ਹੁੰਦਾ ਕਈ ਵਾਰ ਖੇਤ ਨੂੰ, ਤਾਂ ਕਰਕੇ ਗੱਲ ਆਏ ਆ।
ਅਰੇ ਪੁੱਤ,
ਸ਼ਲਗਮਾਂ ਕਈਆਂ ਨੂੰ ਸਵਾਦ ਲੱਗਦੀਆਂ, ਕਈਆਂ ਨੂੰ ਨਹੀਂ ਲੱਗਦੀਆਂ, ਪਰ ਬਾਈ ਮੈਨੂੰ ਤਾਂ ਬਹੁਤ ਸਵਾਦ ਲੱਗਦੀ।
ਨਹੀਂ ਨਹੀਂ, ਸਵਾਦ ਹੋਣੀ।
ਮੂਲੀ ਵਾਲੇ ਪਰੌਂਠੇ।
ਹਾਂ, ਸਿਆਲ ਸਿਆਲ ਮਾ ਆਹ ਚੀਜ਼ਾਂ ਦੀ ਮੌਜ ਆ, ਸਬਜ਼ੀਆਂ ਖੁੱਲੀਆਂ ਜਿੰਨੀਆਂ ਮਰਜ਼ੀ ਖਾਓ, ਹਰੀਆਂ ਸਬਜ਼ੀਆਂ,
ਹੂੰ ਲੈ।
ਚਲੋ ਵਧੀਆ।
ਬਹੁਤ ਸਵਾਦ ਬਣੀ ਵੀ ਸਬਜ਼ੀ।
ਹੂੰ
ਬਾਕੀ ਇੱਧਰ ਸਾਡਾ ਲੱਡੂ ਬੌਕਰ ਤੇ ਲੱਗ ਗਿਆ ਜੀ ਬੈਠਣ। ਹਾਂਜੀ
ਕਿਵੇਂ ਦੇਖਦੀ ਹੈ ਤੁਹਾਨੂੰ?
ਹਾਂਜੀ ਹੂੰ ਗਰਦਨ ਨੂੰ ਖੜਾਉਂਦੀ ਨਹੀਂ ਆ, ਐਂ ਕਰੀ ਜਾਂਦੀ ਆ।
<laughs>
ਹਾਂ ਪੁੱਤ,
ਇਹਦੇ ਨਾਲ ਤਾਂ ਚੱਲ ਲੱਗ ਹੀ ਖੜਾ ਇਹ ਤਾਂ ਜਮਾ ਹੀ ਤਾਂ ਖੜਾਉਂਦਾ।
ਹਾਂ ਉਹ ਆਏ ਆ ਬਾਪਾ ਜੀ, ਚੱਕਣ ਲੱਗ ਗਈ ਗਰਦਨ।
ਹਾਂ ਹਾਂ,
ਇਹ ਥੋੜੇ ਟਾਈਮ ਤੱਕ ਬੈਠਣ ਵੀ ਲੱਗ ਜਾਣਾ।
ਲੈ ਵੀ ਬਾਨਾਂ ਦੇ ਫੋਨ ਆਉਣ ਲੱਗ ਗਏ, ਅੱਜ ਮੈਂ ਲੇਟ ਹੋ ਗਿਆ ਹਨਾ।
ਜਾਓ ਜਾਓ, ਫਟਾਫਟ ਜਾਓ।
ਤੇ ਜਿਹੜੇ ਬੰਦੇ ਨੇ ਹੁਣ ਡਿਊਟੀ ਜਾਣਾ ਭਾਈ, ਉਹਨਾਂ ਨੇ ਤਾਂ ਫੋਨ ਕਰਨੀ ਆ ਵੀ ਆ ਜਾਓ ਭਾਈ
ਉਹ ਡਿਊਟੀ ਜਾਣਾ ਹੁੰਦਾ ਬੰਦੇ ਨੂੰ।
ਹਾਂ, ਇਹ ਰਾਈਟ।
ਜਲਦੀ। ਹੂੰ
ਹੂੰ, ਕੁੰਡਾ ਜੰਦਾ ਲਾਉਣਾ ਅਗਲੇ ਨੇ।
ਜਾਇਓ ਫਿਰ।
ਹੂੰ ਉਹ ਪਰ ਹਰ ਗੁਣ ਦੀ ਇੱਕ ਗੱਲ ਆ, ਮਾਲਕ ਦੀ ਕਿਰਪਾ ਨਾਲ ਬਹੁਤ ਜਲਦੀ
ਬੈਠਣ ਲੱਗ ਜਾਣਾ ਇਹਨੇ।
ਸਟਰੋਂਗ ਹੋ ਰਿਹਾ ਇਹਦਾ ਸਰੀਰ।
ਹੂੰ।
ਅੱਧੀ ਉੱਠ ਜਾਂਦੀ ਜਦ ਐ ਬੈੱਡ 'ਤੇ ਪਾਈ ਵੀ ਹੁੰਦੀ ਨਾ, ਗਰਦਨ ਤਾਂ ਸਾਰੀ ਉਹ ਚੱਕ ਲੈਂਦੀ ਐ ਵੀ ਮੈਨੂੰ
ਹੂੰ
<laughs> ਕੂਹਣੀ ਲਾ ਕੇ ਤਾਂ ਉੱਠੇ ਲੱਗ ਗਏ, ਕੂਹਣੀ ਲਾ ਕੇ ਜੀ।
ਚੱਕੋ ਗੋਦੀ। ਹੂੰ ਪੰਜ ਮਹੀਨੇ, ਪੰਜਵਾਂ ਮਹੀਨਾ ਹਜੇ ਲੱਗਿਆ। ਚਲੋ ਸਾਡੀ ਵੀ ਨਾ ਕਿਤੇ ਨਜ਼ਰ ਲੱਗ ਜਾਵੇ ਸਾਡੇ ਪੁੱਤ ਨੂੰ, ਪਰ ਉਸ ਮਾਲਕ ਦੀ, ਅਕਾਲ ਪੁਰਖ ਦੀ ਕਿਰਪਾ ਨਾਲ ਬਹੁਤ ਜਲਦੀ ਸਟਰੋਂਗ ਹੋ ਰਹੀ ਹੈ।
ਹੂੰ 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 ਹੂੰ
ਆਪਣੇ ਆਪ ਚ ਬੋਲਣ ਦੀ ਪੂਰੀ ਕੋਸ਼ਿਸ਼ ਹੈ ਇਹਦੀ।
ਹਾਂ, ਗੱਲਾਂ ਬਹੁਤ ਮਾਰਦੀ ਜਾਂ ਮਾਰਨ ਲੱਗਦੀ ਆ।
ਹੂੰ ਹੂੰ ਹੂੰ
ਤੇ ਹੋ ਜਾਣਾ ਬਸ ਇੱਕ ਦੋ ਮਹੀਨਿਆਂ ਦੀ ਗੇਮ ਆ ਹੋਰ,
ਮੈਂ ਦੋ ਮਹੀਨੇ ਦੀ ਗਏ,
ਹੂੰ।
ਦੋ ਮਹੀਨੇ ਤੱਕ ਦੋ ਮਹੀਨੇ ਤੱਕ ਛਾਲਾਂ ਮਾਰਨੀਆਂ ਇਹਨੇ।
ਮੈਂ ਬੈਠੀ ਬੈਠਣ ਲੱਗ ਜਾਣਾ ਨਾ,
ਚੱਲ ਇੱਕ ਗੱਲ ਵਧੀਆ ਵੀ ਹੈ, ਗਰਮੀ ਵੀ ਹੋ ਜਾਣੀ ਫਿਰ,
ਬੈਠੀ ਬੈਠਣ ਲੱਗ ਜਾਣਾ।
ਹਾਂ,
ਹੂੰ
ਥੱਲੇ ਵੀ ਫਿਰ ਸਕਦੀਆਂ ਹੈ ਕਿਰਨ।
ਸਿਆਲ ਸਿਆਲ ਨਿਆਣੇ ਨੂੰ ਕੱਢਣਾ ਔਖਾ।
ਨਿਆਣਾ ਸਰੀਰ ਫਿਰ ਖੁੱਲ ਜਾਂਦਾ
ਬਹੁਤ ਔਖਾ। ਹੂੰ
ਹਾਂ ਹਾਂਜੀ ਹਾਂਜੀ। ਹੁਣ ਸਿਆਲ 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 ਇੱਕ ਵਾਰ ਲੰਘ ਗਿਆ, ਆਉਂਦੇ ਸਿਆਲ ਤੱਕ ਇਹਨਾਂ ਨੇ ਤਕੜੇ ਹੋ ਜਾਣਾ। ਉਹਨੇ ਲੱਡੂ ਨੇ ਤਾਂ ਸਾਡੇ ਨੇ ਤੁਰਨ ਲੱਗ ਜਾਣਾ, ਮਨਕੀਰਤ ਨੇ,
ਫਿਰ ਛਾਲਾਂ ਛਾਲਾਂ ਮਾਰ।
ਹੂੰ।
ਹਰਗੁਣ ਨੇ ਸਾਡੀ ਨੇ, ਇਹਨੇ ਵੀ ਤਕਰੀਬਨ ਮੈਨੂੰ ਲੱਗਦਾ ਤੁਰਨੇ ਦੇ ਏੜ ਗੇੜ 'ਚ ਪਹੁੰਚ ਹੀ ਜਾਣਾ ਜਦ ਤੱਕ, ਹੈਨਾ। ਤੇ ਹੁਣ ਛਕ ਲਈਏ ਜੀ ਫਿਰ ਪ੍ਰਸ਼ਾਦਾ। ਸਬਜ਼ੀ ਬੜੀ ਸਵਾਦ ਬਣੀ ਆ। ਬਾਕੀ ਰਿਵਿਊ ਤੁਹਾਨੂੰ ਦੇਣਗੇ ਮੰਮੀ ਤੇ ਪਾਪਾ ਜੀ।